ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਿਹਨਤ ਕਿਸ ਨੂੰ ਆਖਦੇ ਨੇ, ਕਿਰਤ ਕਿਸ ਨੂੰ ਆਖਦੇ ਨੇ ਤੇ ਘਰ ਦੀ ਕਬੀਲਦਾਰੀ ਕਿਹੋ ਜਿਹੀ ਹੁੰਦੀ ਆ, ਇੱਕ ਬਿਮਾਰ ਮਾਂ ਦਾ ਖਿਆਲ ਕਿਵੇਂ ਰੱਖਣਾ ਹੁੰਦਾ, ਬਿਮਾਰ ਮਾਂ ਦੇ ਇਲਾਜ ਦੇ ਲਈ ਕਿਵੇਂ ਖਰਚਾ ਉਠਾਉਣਾ ਹੁੰਦਾ, ਇੱਕ ਛੋਟੇ ਭਰਾ ਨੂੰ ਕਿਵੇਂ ਪੜਾਉਣਾ ਹੁੰਦਾ, ਇਹ ਸਭ ਕੁਝ ਜਾਣਦਾ ਇਹ ਨੌਜਵਾਨ ਜਿਸ ਨੇ ਫਤਿਹ ਜੂਸ ਕਾਰਨਰ ਦੇ ਨਾਂ ਤੇ ਇੱਕ ਰੇਹੜੀ ਲਗਾਈ ਗਈ ਆ ਡੀਸੀ ਦਫ਼ਤਰ ਮਲੇਰਕੋਟਲਾ ਤੇ ਸਰਕਾਰੀ ਕਾਲਜ ਮਲੇਰਕੋਟਲਾ ਦੇ ਬਿਲਕੁਲ ਨਾਲ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਣੇ ਆ ਅ, ਭਰਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਭਰਾ ਜੀ, ਪਹਿਲਾਂ ਦਾ ਨਾਮ ਦੱਸੋ ਆਪਣਾ।
ਵੀਰ ਜੀ, ਮੇਰਾ ਨਾਮ ਹੈਗਾ ਹਰਸਿਮਰਨ ਸਿੰਘ।
ਹੂੰ।
ਤੇ ਵੀਰ ਜੀ, ਆਪਾਂ ਨੇ ਸ਼ਾਪ ਦੀ ਓਪਨਿੰਗ ਕਰੀ ਸੀਗੀ ਬਾਬਾ ਫਤਿਹ ਸਿੰਘ ਜੀ ਦੇ ਨਾਂ ਤੋਂ, ਫਤਿਹ ਜੂਸ ਕਾਰਨਰ ਤੋਂ।
ਜੀ। ਕੀ ਬਾਤ!
ਹਾਂਜੀ ਵੀਰ ਜੀ।
ਤੇ ਭਰਾ ਜੀ, ਪਹਿਲਾਂ ਦਾ ਘਰ ਦੱਸੋ, ਜੋ ਮੈਂ ਕਿਹਾ ਵਾਕਈ ਸੱਚ ਆ, ਘਰ ਬਿਮਾਰ ਮਾਂ ਹੈਗੀ ਆ?
ਹਾਂਜੀ ਸਰ, ਹੈਗੇ ਨੇਗੇ ਤੇ ਭਰਾ ਵੀ ਹੈਗਾ ਸਰ।
ਭਰਾ? ਪੜ ਰਹੇ ਨੇ?
ਪੜ੍ਹ ਰਹੇ ਨੇ ਸਰ।
ਤੇ ਫਾਦਰ ਪ੍ਰਾਈਵੇਟ ਜੌਬ ਕਰਦੇ ਨੇ?
ਫਾਦਰ ਸਾਹਿਬ ਕੱਪੜੇ ਦੁਕਾਨ ਤੇ ਲੱਗੇ ਹੋਏ ਨੇ ਸਰ, ਪ੍ਰਾਈਵੇਟ ਜੌਬ ਕਰ ਰਹੇ ਨੇ, ਦਸ ਪੰਦਰਾਂ ਸਰ ਹਜ਼ਾਰ ਰੁਪਏ ਮਹੀਨੇ ਦੀ।
ਭਰਾ ਜੀ, ਲੱਗਦਾ ਕਿ ਅਹਿਮ ਜ਼ਿੰਮੇਵਾਰੀ ਹੁਣ ਇਹਨਾਂ ਮੋਢਿਆਂ ਤੇ ਤੁਹਾਡੇ ਤੇ।
ਹਾਂਜੀ ਸਰ, ਦੋਨੇ ਮੋਢੇ ਸ਼ਾਮ ਨੂੰ ਸਰ ਸੌਣ ਟਾਈਮ ਪੂਰੇ ਭਾਰੀ ਹੁੰਦੇ ਨੇ।
ਓਏ ਹੋਏ।
ਪਤਾ ਲੱਗਦਾ ਸਰ ਵੀ ਹਾਂ, ਇਸ ਟਾਈਮ ਜ਼ਿੰਮੇਵਾਰੀ ਹੈਗੀ ਹੈ।
ਤੇ ਜਦ ਸਵੇਰੇ ਉੱਠਦੇ ਆ ਸਾਜਰੇ, ਉਦੋਂ ਜ਼ਿੰਮੇਵਾਰੀ ਹੋਰ ਵਧੀ ਹੁੰਦੀ ਆ।
ਵੀ ਹੁਣ ਸਰ, ਉਸ ਟਾਈਮ ਸਰ ਐਂਦਾ ਸਮਝ ਲਓ ਨਾ ਸਰ ਰੋਟੀ, ਨਾ ਸਰ ਪਾਣੀ, ਐਦਾਂ ਸਰ ਪਤਾ ਲੱਗਦਾ ਵੀ ਸੁੱਤੇ ਪਏ ਉੱਠੇ, ਕੱਪੜੇ ਪਾਏ, ਨਹਾ ਧੋ ਕੇ ਸਰ ਸਿੱਧਾ ਮੰਡੀ।
ਓਏ ਹੋਏ ਹੋਏ, ਜ਼ਿੰਮੇਵਾਰੀ।
ਹਾਂਜੀ ਸਰ, ਹਾਂਜੀ ਹਾਂਜੀ ਸਰ, ਛੇ ਵਜੇ, ਸੱਤ ਵਜੇ, ਅੱਠ ਵਜੇ, ਕ- ਕਦੀ ਕਦਾਰ ਲੇਟ ਵੀ ਹੋ ਜਾਂਦੇ ਆ ਕਿ ਰਾਤ ਨੂੰ ਕਈ ਵਾਰ ਟਾਈਮ ਲੱਗ ਜਾਂਦਾ। ਇਹਨੂੰ ਭਾਂਡਾ ਟਿੱਕਰ ਸਰ ਸਾਰਾ ਧੋ ਕੇ ਜਾਂਦੇ ਆ, ਵਾਸ਼ ਕਰਕੇ, ਗਲਾਸ ਤੋਂ ਲੈ ਕੇ ਸਰ ਸਾਰਾ ਭਾਂਡੇ ਸਣੇ ਰੇੜੀ ਸਾਰੀ ਵਾਸ਼ ਕਰਕੇ ਜਾਂਦੇ ਵੀ ਅਗਲੇ ਦਿਨ ਨਾ ਤਾਂ ਕੋਈ ਮੱਖੀ ਆਵੇ, ਨਾ ਕੋਈ ਸਰ ਕੋਈ ਤੇ ਜੂਠ ਰਹਿ ਜਾਵੇ ਕੋਈ।
ਹੂੰ ਬ੍ਰਦਰ, ਅਸੀਂ ਵੀ ਰੇਹੜੀਆਂ ਬਹੁਤ ਦੇਖਦੇ ਹਾਂ, ਬਹੁਤ ਦੇਖਦੇ ਹਾਂ, ਪਰ ਸਫਾਈ ਜੋ ਤੁਹਾਡੇ ਆ, ਇੱਕ ਵੀ ਮੱਖੀ ਨਜ਼ਰ ਨਹੀਂ ਆਉਂਦੀ। ਲੱਗਦਾ ਕਿ ਪਹਿਲ ਇਹੀ ਆ।
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਵੀਰ ਜੀ ਸਭ ਤੋਂ ਜ਼ਰੂਰੀ ਚਾਹੀਦੀ ਆ ਅਨਹਾਈਜੀਨਿਕ ਨਾ ਹੋਵੇ, ਸਫਾਈ ਹੋਵੇ ਜਿੰਨੀ ਹੋ ਸਕਦੀ ਹੈ ਵੀਰ ਜੀ।
ਬਿਲਕੁਲ ਬਿਲਕੁਲ। ਹੂੰ
ਅਸੀਂ ਕੋਸ਼ਿਸ਼ ਕਰੀਦਾ ਜੇ ਗਾਹਕ ਖੜਾ ਹੁੰਦਾ, ਉਹਨਾਂ ਹੁੰਦੇ ਵੀ ਸਫਾਈ ਕਰਕੇ ਫਿਰ ਉਹਨਾਂ ਜੂਸ ਬਣਾ ਕੇ ਦਿੰਨੇ ਆਗੇ, ਜਿੰਨਾ ਹੋ ਸਕੇ ਵੀਰ ਜੀ।
ਬਿਲਕੁਲ,
ਫ- ਜਿਹੜਾ ਫਰੂਟ ਅਸੀਂ ਲੈ ਕੇ ਨਾ ਹੋ ਸਕੇ, ਜਿੰਨਾ ਤਾਂ ਹੋ ਸਕੇ ਫਰੈਸ਼ ਲੈ ਕੇ ਆਉਣੇ ਵੀਰ ਜੀ, ਫਰੈਸ਼ ਹੀ ਕੱਟ ਕੇ।
ਤਾਜ਼ਾ, ਬਿਲਕੁਲ
ਜੇ ਕੋਈ ਡਿਮਾਂਡ ਕਰਦਾ ਵੀ ਫਰੈਸ਼ ਕੱਟ ਕੇ ਦਿਓ ਵੀਰ ਜੀ, ਫਰੈਸ਼ ਕੱਟ ਕੇ ਬਣਾ ਕੇ ਦਿੰਦੇ ਆ।
ਬਿਲਕੁਲ। ਰਫਤਾਰ ਆ ਹੁੰਦੀਆਂ ਨੇ ਜ਼ਿੰਮੇਵਾਰੀਆਂ। ਇੱਕੀ ਸਾਲ ਦਾ ਨੌਜਵਾਨ, ਘਰ ਦੀਆਂ ਜ਼ਿੰਮੇਵਾਰੀਆਂ ਨੇ, ਦੇਖ ਲੈ, ਕਹਿੰਦਾ ਰਾਤ ਨੂੰ ਮੋਢਿਆਂ ਤੇ ਵਜਨ ਹੁੰਦਾ, ਸਵੇਰੇ ਉੱਠਣ ਸਾਰ ਹੋਰ ਵਜਨ ਮੋਢਿਆਂ ਤੇ ਜ਼ਿਆਦਾ ਹੁੰਦਾ।
ਅੱਜ ਕੱਲ੍ਹ ਦੇਖ ਲਓ ਤੁਸੀਂ ਖੇੜੀ ਸਾਹਿਬ, ਇੱਕੀ ਵੀਹ ਇੱਕੀ ਸਾਲ ਦੀ ਉਮਰ ਦੇ ਵਿੱਚ ਨਾ ਬਹੁਤ ਘੱਟ ਨੌਜਵਾਨ ਆ ਜਿਹੜੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਆ।
ਓ
ਨਹੀਂ ਤਾਂ ਤੁਸੀਂ ਦੇਖਿਆ ਹੀ ਆ, ਕਈ ਤਾਂ ਹਾਅ ਤੂਤ ਕਰਦੀ ਫਿਰਦੇ ਹੁੰਦੇ ਆ। ਬਹੁਤ ਘੱਟ ਆ ਜੋ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਆ।
ਹੂੰ
ਇੱਕੀ ਸਾਲ ਦੀ ਉਮਰ ਦੇ ਵਿੱਚ ਹੀ ਇਹ ਨੌਜਵਾਨ ਨੇ ਇੰਨਾ ਕੁਝ ਦੇਖ ਲਿਆ। ਮਾਤਾ ਜੀ ਘਰੇ ਬਿਮਾਰ ਆ, ਕਾਲਾ ਪੀਲੀਆ ਉਹਨਾਂ ਨੂੰ ਹੋਇਆ, ਛੋਟਾ ਭਰਾ ਉਹ ਕਮਰਸ ਦੀ ਸਟੱਡੀ ਕਰ ਰਿਹਾ ਹੈਗਾ, ਬਾਰ੍ਹਵੀਂ ਦੇ ਵਿੱਚ ਆ, ਫਾਦਰ ਸਾਹਿਬ ਕੰਮ ਕਰ ਰਹੇ ਆ ਤੇ ਇਹ ਆਪ ਉਹ ਨੌਜਵਾਨ ਇੱਕੀ ਸਾਲ ਦੀ ਉਮਰ ਦੇ ਵਿੱਚ।
ਓਏ ਹੋਏ,
ਬਾਈ ਇਹ ਤੁਸੀਂ ਅੱਗੇ ਨਹੀਂ ਸੋਚਿਆ ਵੀ ਮੈਂ ਅੱਗੇ ਪੜ੍ਹਾਈ ਕਰਾਂ, ਵੀ ਇੱਕੀ ਸਾਲ ਦੀ ਉਮਰ ਆ, ਹਜੇ ਪੜ੍ਹਾ ਲਿਖਾਂ?
ਇਹ ਇੱਦਾਂ ਮੈਨੇ ਕੰਮ ਦੇ ਨਾਲ ਨਾਲ ਸਰ ਇੱਦਾਂ ਮਤਲਬ ਕਿ I T I ਕਰਨ ਦਾ, ਇਲੈਕਟ੍ਰੀਸ਼ਨ ਦੀ,
ਹੂੰ
ਹਾਂਜੀ।
ਹੁਣ ਸਰ ਸੋਚੀ ਆ ਵੀ ਇਸ ਸਾਲ ਸਰ ਦੁਬਾਰਾ ਮਤਲਬ ਕਿ ਉਹ ਕਰਾਂਗੇ, ਮਤਲਬ ਰਜਿਸਟ੍ਰੇਸ਼ਨ ਕਰਾ ਕੇ ਆਵਾਂਗੇ ਵੀ ਦੁਬਾਰਾ ਤੋਂ ਪੜ੍ਹਨ ਲੱਗਾਂਗੇ।
ਹੂੰ ਐਡਮਿਸ਼ਨ ਕਰਾ ਕੇ।
ਨਹੀਂ, ਐਜੂਕੇਸ਼ਨ ਆ ਜਿਹੜੀ ਤੁਸੀਂ ਮਜਬੂਰੀ ਕਰਕੇ ਛੱਡੀ ਆ ਜਾਂ ਵੈਸੇ ਹੀ ਵੀ?
ਹਾਂਜੀ, ਐਡਮਿਸ਼ਨ ਸਰ ਪੈ ਪਿਛਲੇ ਸਾਲ ਤਾਂ ਸਰ ਮਜਬੂਰੀ ਕਰਕੇ ਛੱਡਣੀ ਪੈ ਗਈ ਸੀ।
ਹੂੰ
ਉੱਤੋਂ ਦੀ ਸਰ ਪੇਪਰ ਆ ਗਏ ਸੀ, ਉੱਤੋਂ ਦੀ ਮੰਮਾ ਢਿੱਲੇ ਸੀ। ਮੰਮਾ ਘੱਟੋ ਘੱਟ ਛੇ ਤੋਂ ਸੱਤ ਮਹੀਨੇ ਮੰਮਾ ਆਪਦੇ ਨਾਨਕ ਮਤਲਬ ਆਪਦੇ ਘਰੇ ਰਹੇ ਨੇ, ਆਪਦੇ ਘਰੇ ਨਾ ਮਤਲਬ ਮੇਰੇ ਨਾਨਕੇ
ਹੂੰ ਤੁਹਾਡੇ ਨਾਨਕੇ।
ਹਾਂਜੀ ਹਾਂਜੀ, ਨਾਨਕੇ।
ਮੇਰੇ ਨਾਨਕੇ ਰਹੇ ਨੇ। ਅਤੇ ਛੇ ਸੱਤ ਮਹੀਨੇ ਅਸੀਂ ਕਦੇ ਮੁੱਲ ਦੀ ਰੋਟੀ, ਕਦੇ ਮੇਰੇ ਤਾਇਆ ਤਾਈ ਬਣਾ ਦਿਆ ਕਰਨ, ਬਸ ਇੱਦਾਂ ਕੰਮ ਚੱਲਦਾ ਰਿਹਾ।
ਹਾਂਜੀ ਹਾਂਜੀ।
ਓਏ ਹੋਏ।
ਹਾਂਜੀ, ਕੋਈ ਭੈਣ ਨਹੀਂ ਹੈਗੀ ਮਤਲਬ ਕਿ ਜਿਹੜੀ ਰੋਟੀ ਪਾਣੀ ਬਣਾ ਸਕੇ।
ਹੂੰ
ਹੁਣ ਘਰ ਦੇ ਹਾਲਾਤ ਕਿਵੇਂ ਆ ਬਾਈ, ਹੁਣ ਠੀਕ ਆ?
ਹੁਣ ਇੱਦਾਂ ਸਮਝ ਲਈ ਸਾਲ ਮੇਰੀ ਮੰਮੀ ਨੂੰ ਹੁਣ ਠੀਕ ਹੋਇਆ ਨੂੰ ਛੇ ਕੁ ਮਹੀਨੇ ਵਾਂਗਰਾ ਹੋ ਗਿਆ, ਅਤੇ ਜਿੰਨਾ ਹੱਦ ਤੱਕ ਹੋ ਸਕੇ ਉਹ ਰੋਟੀ ਪਾਣੀ ਦਾ ਕਰ ਕਰਦੇ ਨੇ। ਜਿੱਦਣ ਢਿੱਲੇ ਹੁੰਦੇ ਨੇ ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਮੁੱਲ ਦੀ ਲੈ ਆਉਣੇ ਹੈਗੇ।
ਦਵਾਈ ਚੱਲਦੀ ਹਾਲੇ?
ਦਵਾਈ ਚੱਲਦੀ ਹੈ ਜੀ, ਦਵਾਈ ਉਹਨਾਂ ਦੀ ਲਾਈਫ ਟਾਈਮ ਚੱਲਦੀ ਆ, ਕਿਉਂਕਿ ਉਹਨਾਂ ਦੇ ਹੁਣ ਪਹਿਲਾਂ ਖੂਨ ਦੀਆਂ ਉਲਟੀਆਂ ਹੋਣ ਦੇ ਕਾਰਨ ਉਹਨਾਂ ਛੱਲੇ ਪਏ ਹੋਏ ਨੇ ਛਾਤੀ 'ਚ।
ਹੂੰ
ਤੇ ਹੁਣ ਮੇਰਾ ਵੀਰ ਗੱਲ ਪਤਾ ਕੀ ਆ, ਇਹ ਹੁਣ ਵੀਡੀਓ ਲੱਖਾਂ ਲੋਕਾਂ ਨੇ ਦੇਖਣੀ,
ਬਿਲਕੁਲ।
ਹਾਂਜੀ
ਠੀਕ ਆ? ਜੇ ਕਿਸੇ ਮਦਦ ਦੀ ਲੋੜ ਆ ਜਾਂ ਤੁਸੀਂ ਜੋ ਵੀ ਮੇਰਾ ਵੀਰ ਦਿਲ ਦੇ ਵਿੱਚ ਹੈਗਾ ਨਾ ਵੀ ਆਹ ਚੀਜ਼ ਚਾਹੀਦੀ ਆ ਜਾਂ ਘਰ ਦੀ ਆਹ ਕੰਡੀਸ਼ਨ ਆ, ਜੋ ਵੀ ਚੀਜ਼ ਆ, ਮੇਰਾ ਵੀਰ ਖੁੱਲ੍ਹ ਕੇ ਹੁਣ ਗੱਲ ਕਰ ਲੈ।
ਵੀਰ ਜੀ, ਕੰਡੀਸ਼ਨ ਮੰਗ ਕੋਈ ਨਹੀਂ ਅਸੀਂ ਕਰਦੇ, ਬਸ ਸਾਡੇ ਕੋਲ ਜਿੱਦਾਂ ਹੋ ਸਕਦਾ, ਜਿੱਦਾਂ ਲਾਈਕ ਕਰੋ ਉੱਦਾਂ ਸਿਰਫ ਸਿਰਫ ਸਾਡੇ ਕੋਲ ਜੂਸ ਪੀਣ ਆਓ,
ਹੂੰ
ਵੀ ਜੂਸ ਪੀਣਾ।
ਇੱਦਾਂ ਮੰਗਣ ਆਉਣੇ ਆ, ਇੱਦਾਂ ਮੰਗ ਆ ਸਾਡੀ,
ਅੱਛਾ,
ਅੱਛਾ, ਕਿਰਤ ਕਰਨੀ ਆ
ਜੂਸ ਕਿਰਤ ਕਰਨੀ ਆ, ਜੂਸ ਪੀਣ ਆਓ, ਬਸ ਆਰਡਰ ਦਿਓ ਅੰਨੇ ਗਲਾਸ।
ਮਤਲਬ ਆਰਡਰ ਦਿਓ। ਕੀ ਬਾਤ ਹੈ।
ਪਰ ਸਾਡੀ ਇੱਕ ਮਜਬੂਰੀ ਹੈ, ਸਾਡੇ ਕੋਲ ਹੈਗੇ ਨੇ ਹੱਥ ਵਾਲੀ ਮਸ਼ੀਨਾਂ, ਸਾਡੇ ਕੋਲ ਕੋਈ ਇਲੈਕਟ੍ਰੀਸਿਟੀ ਦਾ ਪ੍ਰਬੰਧ ਨਹੀਂ।
ਹੂੰ
ਸਾਨੂੰ ਅੱਧਾ ਘੰਟਾ ਵੀ ਲੱਗ ਸਕਦਾ, ਸਾਨੂੰ ਘੰਟਾ ਵੀ ਲੱਗ ਸਕਦਾ। ਕਈ ਵਾਰ ਸਰ ਗਾਹਕ ਇੰਨਾ ਜ਼ਿਆਦਾ ਹੁੰਦਾ ਵੀ ਸਾਨੂੰ ਟਾਈਮ ਨਹੀਂ ਮਿਲਦਾ ਹੈਗਾ।
ਟਾਈਮ ਦਿਓ। ਵਿਆਹ ਸ਼ਾਦੀ 'ਚ ਕਰ ਸਕਦੇ ਹੋ, ਸਟਾਲ ਲਾ ਸਕਦੇ ਹੋ ਵਿਆਹ ਸ਼ਾਦੀ 'ਚ
ਹੈ
ਵਿਆਹ ਸ਼ਾਦੀ ਦੇ ਵਿੱਚ।
ਸਰ, ਹਾਲੇ ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ, ਪਰ ਜਿੰਨਾ ਹੋ ਸਕੇ ਅਸੀਂ ਕੋਸ਼ਿਸ਼ ਕਰਾਂਗੇ ਕਰਨ ਦੀ।
ਕਰ ਸਕਦੇ ਆ ਨਾ?
ਛੋਟੇ ਜਿਹੇ ਪ੍ਰੋਗਰਾਮ ਤੋਂ ਸ਼ੁਰੂ ਕਰਾਂਗੇ, ਹੌਲੀ ਹੌਲੀ ਜਿੱਦਾਂ ਆਰਡਰ ਆਈ ਜਾਣਗੇ ਉੱਦਾਂ ਬੜੇ ਤੋਂ ਬੜਾ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ।
ਬਿਲਕੁਲ।
ਹਾਂਜੀ
ਬ੍ਰਦਰ, ਸਫਾਈ ਵੀ ਹੈ ਨਾ ਅਹਿਮ। ਕੀ ਲੱਗਦਾ ਲੱਗਦਾ ਕਿ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਤੇ ਹਾਲਾਤ ਫਿਰ ਇੱਕੀ ਸਾਲ ਦੀ ਉਮਰ ਦੇ ਵਿੱਚ ਬੰਦਾ ਸਿਆਣਾ ਹੋ ਜਾਂਦਾ?
ਸਰ, ਇੱਦਾਂ ਜਾਣਕਾਰੀ ਤੁਹਾਨੂੰ ਮੈਂ ਦੇ ਸਕਦਾ, ਕਿਸੇ ਟਾਈਮ ਜਦੋਂ ਮੈਂ ਕੰਮ ਸ਼ੁਰੂ ਕਰਿਆ ਸੀ ਉਸ ਟਾਈਮ ਮੈਂ ਜਿੱਥੇ ਖੜ੍ਹਦਾ ਸੀ ਉਹ ਜਗ੍ਹਾ ਦਾ ਹੀ ਮੁੱਲ ਦਿੰਦਾ ਸੀ, ਅਤੇ ਉੱਥੇ ਮੇਰੇ ਕੋਲ ਬਿਜਲੀ ਦਾ ਪ੍ਰਬੰਧ ਹੈਗਾ ਸੀ ਅਤੇ ਮੈਂ ਮਸ਼ੀਨਾਂ ਵੀ ਮੰਗਵੀਆਂ ਲਾਈਆਂ ਸੀ।
ਹੂੰ ਓਏ
ਇਸ ਟਾਈਮ ਅੱਜ ਮੇਰੇ ਕੋਲ ਇਕੱਲੀ ਇਕੱਲੀ ਚੀਜ਼ ਉਹਦੀ ਆਪਦੀ ਸੌ ਸੌ ਰੁਪਏ ਕਰਕੇ, ਦਸ ਦਸ ਰੁਪਏ ਕਿਰਤ ਕਰਕੇ ਜੋੜ ਕੇ ਸਰ ਮਸ਼ੀਨ ਲਈ ਆ। ਘੱਟੋ ਘੱਟ ਦੋਨੀ ਸਰ ਪੰਜ ਪੰਜ ਹਜ਼ਾਰ ਦੀਆਂ ਮਸ਼ੀਨਾਂ ਨੇ।
ਹੂੰ
ਆਹ ਪੁਰਾਣੀ ਰੇਹੜੀ ਤਿਆਰ ਕਰਾਈ ਸਰ, ਇਹ ਵੀ ਰੇਹੜੀ ਘੱਟੋ ਘੱਟ ਵੀਹ ਹਜ਼ਾਰ 'ਚ ਤਿਆਰ ਹੋਈ ਆ, ਪੰਦਰਾਂ ਵੀਹ ਇਹ ਆਪਦੀ ਆ ਸਰ, ਇਹ ਪੰਦਰਾਂ ਵੀਹ ਹਜ਼ਾਰ 'ਚ ਤਿਆਰ ਹੋਈ ਆ।
ਅੱਛਾ, ਇਹ ਆਪਦੀਆਂ ਨਾ ਰੇਹੜੀ ਹੁਣ ਇਹ?
ਇਹ ਸਾਈਕਲ ਵਾਲੀ ਰੇਹੜੀ ਆ, ਤੁਸੀਂ ਦੇ ਸਕਦੇ ਹੋ।
ਠੀਕ ਹੈ।
ਹੂੰ
ਅਤੇ ਮੈਂ ਸ਼ਾਮ ਨੂੰ ਧੋ ਕੇ ਇਹ ਸ਼ਾਮ ਨੂੰ ਰਾਤ ਨੂੰ ਹਲੀਮਾ ਹਸਪਤਾਲ ਵਿੱਚ ਸਾਈਕਲ ਸਟੈਂਡ ਹੈ, ਉੱਥੇ ਲਾ ਕੇ ਆਉਣਾ ਸਰ। ਸਵੇਰ ਉੱਥੇ ਸਵੇਰੇ ਚੱਕ ਕੇ ਉਰੇ ਆ ਕੇ ਸਵੇਰੇ ਦੁਕਾਨ ਖੋਲ੍ਹੀ ਦੇ ਸਾਰੀ।
ਤੇ ਕੋਈ ਦਿੱਕਤ ਤਾਂ ਨਹੀਂ ਹੈਗੀ ਬਾਈ ਇੱਥੇ ਰੇਹੜੀ ਲਾਉਣ ਦੇ ਵਿੱਚ? ਕਿ ਕਈ ਵਾਰ ਦੇਖਿਆ ਵੀ ਹਟਾਉਣ ਲੱਗ ਜਾਂਦੇ ਆ ਜਾਂ ਕਈ ਵਾਰ ਧੱਕਾ ਹੁੰਦਾ ਵੀ ਰੇਹੜੀ ਨਹੀਂ ਲਾਉਣ ਦੇਣੀ, ਤੁਹਾਨੂੰ ਤਾਂ ਨਹੀਂ ਕੋਈ ਮੁਸੀਬਤ ਆਈ?
ਨਹੀਂ ਨਹੀਂ ਵੀਰ ਜੀ, ਕੋਈ ਦਿੱਕਤ ਨਹੀਂ ਆਈ ਹੈਗੀ, ਸਗੋਂ ਲੋਕਾਂ ਨੇ ਰਿਸਪੌਂਸ ਵਧੀਆ ਦਿੱਤਾ ਜੂਸ ਜਸ ਪੀਣ ਦਾ, ਤੇ ਆਉਂਦੇ ਨੇ ਜੂਸ ਪੀਣ ਆਉਂਦੇ ਨੇ ਵੀਰ ਜੀ, ਡਿਮਾਂਡ ਕਰਦੇ ਨੇ, ਜਿੱਦਾਂ ਦੀ ਕਰਦੇ ਉੱਦਾਂ ਬਣਾ ਕੇ ਦੇਈਦੇ ਆ, ਖੁਸ਼ ਹੁੰਦੇ ਨੇ।
ਹਾਂਜੀ।
ਬਿਲਕੁਲ ਬ੍ਰਦਰ, ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਹਸਪੀਟਲ ਦੇ ਅੱਗੇ ਵੀ ਤੁਸੀਂ ਰੇਹੜੀ ਲਗਾਈ ਆ, ਪਰ ਉੱਥੇ ਤੁਸੀਂ ਨਹੀਂ ਲਗਾਈ ਕਿਉਂਕਿ ਤੁਹਾਡੇ ਘਰੇ ਪੇਸ਼ੈਂਟ ਆ, ਮਾਤਾ ਬਿਮਾਰ ਨੇ।
ਹਾਂਜੀ।
ਕੀ ਲੱਗਦਾ ਸੀ, ਲੱਗਦਾ ਕਿ ਹਸਪਤਾਲ ਅੱਗੇ ਬਿਮਾਰ ਲੋਕਾਂ ਤੋਂ ਪੈਸੇ ਲੈਣੇ ਤੇ ਉਹਨਾਂ ਨੂੰ ਝੂਠ ਬੋਲਣਾ ਬਹੁਤ ਔਖੀ ਗੱਲ ਆ?
ਨਹੀਂ ਵੀਰ ਜੀ, ਮੈਂ ਝੂਠ ਬੋਲ ਨਹੀਂ ਸਕਦਾ ਜੀ।
ਨਹੀਂ, ਜਿਹੜੇ ਹੋਰ ਲੋਕ ਵੀ ਕਰਦੇ ਨੇ। ਹਾਂ ਬਿਲਕੁਲ।
ਹਾਂਜੀ, ਉੱਦਾਂ ਵੀ ਜੀ ਦੇਖੋ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ, ਆਪਾਂ ਜਿੰਨਾ ਹੋ ਸਕੇ ਜਿੱਦਾਂ ਆਪਣਾ ਕੋਲ ਗਾਹਕ ਆਉਂਦਾ ਉਹਨੂੰ ਸਿੱਧੇ ਰਾਹ ਪਾਈਦਾ ਵੀ ਭਾਈ ਇੱਦਾਂ ਜੂਸ ਦੀ ਇੱਦਾਂ ਜਾਣਕਾਰੀ ਜਿੰਨੇ ਕੀ ਹੈਗੀ ਆਪਾਂ ਉਹਨਾਂ ਨਾਲ ਸਾਂਝੀ ਕਰੀਦੀ ਆ, ਜਿੱਦਾਂ ਹੋ ਸਕੇ ਉਹਨਾਂ ਨੂੰ ਫਰੈਸ਼ ਜੂਸ ਪਿਆਈਦਾ।
ਹੂੰ ਹੂੰ
ਜੇ ਕੋਈ ਆਉਂਦਾ ਮਰੀਜ਼ ਆਉਂਦਾ ਸਰ, ਉਹਨਾਂ ਨੂੰ ਸਪੈਸ਼ਲ ਚਾਹੇ ਫਰੂਟ ਜੇ ਤੋਂ ਜਿੰਨਾ ਮਰਜ਼ੀ ਟਰੇ 'ਚ ਕੱਟ ਕੇ ਰੱਖਿਆ ਹੋਇਆ ਸਰ ਸਾਨੇ, ਉਹਨਾਂ ਨੂੰ ਫਰੈਸ਼ ਕੱਟ ਕੇ ਬਣਾ ਕੇ ਦਿੰਦੇ ਹਾਂ ਵੀ ਜੂਸ ਵਿੱਚ ਕੌੜਾਪਨ ਨਾ ਆਵੇ, ਕਿਉਂਕਿ ਗਰਮੀ ਸਰ ਜੂਸ ਜ਼ਿਆਦਾ ਖਰਾਬ ਹੁੰਦਾ ਗਾ।
ਜੀ। ਨਾਰਾਜ਼ਗੀ ਤਾਂ ਨਹੀਂ ਜ਼ਿੰਦਗੀ ਦੇ ਵਿੱਚ? ਕਿਉਂਕਿ ਕਈ ਨੌਜਵਾਨ ਤੁਹਾਡੇ ਘੱਟ ਉਮਰ ਦੇ ਆਉਂਦੇ ਨੇ, ਗੱਡੀਆਂ ਕਾਰਾਂ ਦੇ ਵਿੱਚ ਆਉਂਦੇ ਨੇ ਵੀ ਲੈ ਦੋ ਗਲਾਸ ਬਣਾ ਦੇ ਵੀ, ਤਿੰਨ ਗਲਾਸ ਬਣਾ ਦੇ ਵੀ, ਕਦੇ ਜ਼ਿੰਦਗੀ ਪ੍ਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ?
ਕਦੇ ਸਰ ਦਿਲ ਵਿੱਚ ਆ ਵੀ ਜਾਂਦਾ ਗਾ, ਪਰ ਗੱਲ ਉਹੀ ਸਰ ਜਿਹੜੀ ਪਹਿਲਾਂ ਕਹਿ ਕੇ ਹਟਿਆ, ਤੇਰਾ ਭਾਣਾ ਮਿੱਠਾ ਲਾਗੇ, ਬਸ ਉਹੀ ਗੱਲ ਨੂੰ ਚੇਤੇ ਕਰੀਦਾ।
ਹੂੰ ਓਏ ਹੋਏ।
ਸਰ ਨੌ ਵਜੇ ਆ ਮੈਂ ਆ ਜਾਂਦਾ, ਨੌ ਵਜੇ ਸਰ, ਦਸ ਵਜੇ, ਸ਼ਾਮ ਨੂੰ ਚਾਰ ਵਜੇ ਸਰ ਉਰੇ ਝਾੜੂ ਲਾਈਦਾ ਗਾ।
ਹੂੰ
ਸਰ ਇਹ ਕਾਲਜ ਦੇ ਪੂਰਾ ਗੇਟ ਸੌ ਮੀਟਰ ਦਾ ਏਰੀਆ ਸਾਨੇ ਕਵਰ ਕਰਕੇ ਸਾਰੀ ਸਫਾਈ ਕਰੀਦਾ, ਜਿੰਨਾ ਹੋ ਸਕੇ ਕੋਈ ਗਲਾਸ, ਕੋਈ ਲਿਫਾਫਾ, ਕੋਈ ਚਮਚਾ, ਕੋਈ ਸਟ੍ਰੋ ਕੋਈ ਇਹਦੇ ਨਾਲ ਗਿਰੀ ਹੋਵੇ ਜਾਂ ਨਾ ਹੋ ਸਕੇ ਸ਼ਾਮ ਨੂੰ ਸਵੇਰੇ ਆ ਕੇ ਸਫਾਈ ਕਰੀਦੀ ਆ।
ਇਹ ਗੱਲ ਸੱਚ ਆ ਕਿ ਸਿੱਖਣ ਦੇ ਲਈ ਤੁਸੀਂ ਝੂਠੇ ਭਾਂਡੇ ਤੱਕ ਵੀ ਮਾਂਜੇ ਨੇ?
ਹੈਂ
ਸਿੱਖਣ ਦੇ ਲਈ ਝੂਠੇ ਭਾਂਡੇ ਤੱਕ ਵੀ ਮਾਂਜੇ ਨੇ?
ਹਾਂਜੀ ਸਰ, ਤਿੰਨ ਮਹੀਨੇ ਲਾਏ ਨਹੀਂ ਘੱਟੋ ਘੱਟ ਸਰ, ਉੱਥੇ ਕੰਮ ਸਿੱਖਿਆ ਹੀ, ਉੱਥੇ ਕੰਮ ਸਿੱਖਣ ਕਰਕੇ ਸਰ ਇਹਦੀ ਜਾਣਕਾਰੀ ਕੋਈ ਨਹੀਂ ਹੈਗੀ। ਲੋਕ ਕਹਿੰਦੇ ਨੇ ਬਸ ਫਰੂਟ ਲਿਆਓ, ਜੂਸ ਕੱਢੋ, ਗਲਾਸ ਤਿਆਰ ਆ, ਇੱਦਾਂ ਕੁਝ ਨਹੀਂ ਹੁੰਦਾ ਜੀ। ਇਹ ਸਭ ਸਿੱਖਣਾ ਪੈਂਦਾ ਵੀ ਕਿੱਦਾਂ ਦਾ ਫਰੂਟ ਲੈ ਕੇ ਆਉਣਾ, ਕਿੱਦਾਂ ਦਾ ਜੂਸ ਬਣਾਉਣਾ ਗਾ, ਕਿੱਦਾਂ ਦਾ ਫਰੂਟ ਵਧੀਆ ਹੁੰਦਾ, ਕਿੱਦਾਂ ਦਾ ਨਹੀਂ।
ਕੀ ਕੀ ਸੁਪਨਾ ਭਰਾ ਨੂੰ ਪੜ੍ਹਾ ਕੇ ਕੀ ਲਵਾਉਣ ਦੀ ਕੀ ਚਾਹਤ ਆ?
ਸਰ ਕ- ਕੋਸ਼ਿਸ਼ ਇਹੀ ਹੈ ਜਾਂ ਕੋਈ ਬੈਂਕ ਵਗੈਰਾ 'ਚ ਮੈਨੇਜਰ ਜਾਂ ਕਰ ਕੋਈ ਸਰ I P S ਵਗੈਰਾ ਦੀ ਇੱਦਾਂ ਭਰਤੀ ਕਰੀਏ।
ਹੂੰ
ਸਰ ਕੱਲ੍ਹ ਨੂੰ ਕੋਸ਼ਿਸ਼ ਮੇਰੀ ਵੀ ਆ ਵੀ ਜੇ ਮੈਨੂੰ ਟਾਈਮ ਮਿਲਦਾ ਤੇ ਦੁਕਾਨ ਵਗੈਰਾ ਅਸੀਂ ਕਰਦੇ ਹਾਂ, ਆਹ ਰੇ ਆਪਣੇ ਸਟਰੀਟ ਫੂਡ ਦਾ ਕੰਮ ਕਰ ਰਹੇ ਹਾਂ ਅਸੀਂ, ਕੱਲ੍ਹ ਨੂੰ ਦੁਕਾਨ ਵਗੈਰਾ ਕਰਦੇ ਆਂਗੇ ਤਾਂ ਆਪਦੀ ਸਰ ਕ- ਆਪਣੀ ਕਾਲਜ ਲਾਈਫ ਦੁਬਾਰਾ ਤੋਂ ਸ਼ੁਰੂ ਕਰਾਂਗੇ, ਚਾਹੇ ਸਰ ਉਮਰ ਚਾਹੇ ਤੀਹ ਦੀ ਹੋਵੇ, ਚਾਹੇ ਪੰਜਾਹ ਦੀ ਹੋਵੇ ਜਾਂ ਵੀਹ ਦੀ ਆ ਜਾਵੇ,
ਕੀ ਬਾਤ ਹੈ। ਆਖਿਰ ਪੜ੍ਹਨਾ ਚਾਹੋ,
ਅੱਗੇ ਪੜ੍ਹਨਾ ਚਾਹੁੰਦੇ ਹੋ?
ਪੜ੍ਹਨਾ ਵੀ ਚਾਹਾਂਗੇ ਸਰ।
ਆਖਰੀ ਸਵਾਲ ਆ, ਮਲੇਰਕੋਟਲਾ ਹਨਾ, ਮਲੇਰਕੋਟਲਾ ਸਾਰੇ ਭਾਈਚਾਰੇ ਦੇ ਲੋਕ ਕਹਿੰਦੇ ਨੇ, ਹਰ ਧਰਮ ਦੇ ਮਜ਼ਹਬ ਦੇ ਲੋਕ ਆਉਂਦੇ ਨੇ, ਪਿਆਰ ਮਿਲਦਾ?
ਹਾਂਜੀ, ਪੂਰਾ ਸਰ ਪ੍ਰੋਪਰਲੀ ਪਿਆਰ ਮਿਲਦਾ ਤੇ ਅਗਲੇ ਖੁਸ਼ ਹੋ ਕੇ ਜਾਂਦੇ ਨੇ, ਕਿਸੇ ਨੂੰ ਕੋਈ ਨਾਰਾਜ਼ਗੀ ਨਹੀਂ ਆਈ ਹੈਗੀ। ਜੂਸ ਅਗਲਾ ਪੀ ਕੇ ਖੁਸ਼ ਹੁੰਦਾ, ਅਗਲਾ ਕਹਿੰਦਾ ਵੀਰੇ ਜੂਸ ਮੇਰੇ ਕੋਲੇ ਵੀਰੇ ਪਹਿਲੀ ਵਾਰ ਪੀਤਾ, ਇੱਦਾਂ ਦਾ ਜਾਣਕਾਰੀ।
ਕੀ ਬਾਤ ਹੈ। ਕਰਤਾਰ, ਕੀ ਕਹੋਗੇ ਇਸ ਨੌਜਵਾਨ ਦੇ ਇਸ ਵੱਡੇ ਹੌਸਲੇ ਨੂੰ, ਕੀ ਕਹੋਗੇ?
ਇੱਕ ਗੱਲ ਮੈਂ ਹੋਰ ਪੁੱਛਣੀ ਸੀ ਵੀਰ, ਆਖਰੀ ਸਵਾਲ ਆ ਖੇੜੀ ਸਾਹਿਬ, ਵੀ ਵੀਰੇ ਬਚਤ ਕਿੰਨੀ ਆ?
ਹੂੰ ਹੂੰ ਪੁੱਛੋ ਜੀ, ਪੁੱਛੋ।
ਵੀਰ ਜੀ ਇਹ ਜੋ ਚਾਰ ਪੰਜ ਸੌ ਵੀ ਹੋ ਜਾਂਦੇ ਬਚਤ, ਕਈ ਵਾਰ ਛੇ ਸੌ ਵੀ ਹੋ ਜਾਂਦੀ ਆ, ਉਹ ਸਰ ਕਿਸਮਤ ਤੇ ਡਿਪੈਂਡ ਹੈ, ਜਿੰਨੇ ਗਾਹਕ ਆਉਣਗੇ ਸਰ ਉੱਦਾਂ ਦੀ ਮਤਲਬ ਕਿ ਸਾਡੀ ਬਚਤ ਹੋ ਜਾਂਦੀ ਆ।
ਇਹ ਇਹ
ਲੱਗਦਾ ਨਹੀਂ ਬਾਈ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਆ, ਕਿਉਂਕਿ ਉਹੀ ਪੰਜ ਛੇ ਸੌ ਰੁਪਏ ਦੇ ਵਿੱਚੋਂ ਭਰਾ ਦੀ ਪੜ੍ਹਾਈ ਦਾ ਖਰਚਾ, ਘਰ ਦਾ ਰਾਸ਼ਨ ਪਾਣੀ ਲੈ ਕੇ ਆਉਣਾ, ਬਿਜਲੀ ਦਾ ਬਿੱਲ ਹੋ ਗਿਆ, ਮਾਂ ਦੀ ਦਵਾਈ ਹੋ ਗਈ, ਕਿਤੇ ਆਉਣਾ ਜਾਣਾ, ਘਰ ਦਾ ਕਰਜ਼ਾ,
ਹੂੰ ਕਰਜ਼ਾ ਘਰ ਦਾ।
ਸਰ ਇੱਦਾਂ ਦੀ ਸਾਰੀ ਜਾਣਕਾਰੀ ਵੀ ਹੈਗੀ ਆ ਵੀ ਕਿੱਦਾਂ ਕਰੀਏ ਕਿੱਦਾਂ ਨਹੀਂ, ਬਸ ਇੰਨਾ ਕੁ ਹਾਂ ਉਹ ਆਈ ਵੀ ਆਪਦਾ ਕੋਈ ਖਰਚਾ ਨਹੀਂ ਕਰੀਦਾ,
ਹੂੰ
ਓਏ ਹੋਏ ਹੋਏ, ਅੱਛਾ ਜੀ।
ਵੀ ਆਪਦੇ ਸਾਰੇ ਸ਼ੌਂਕ ਖਤਮ।
ਬਸ ਇੰਨੀ ਗੱਲ ਨਿਬੇੜਿਆ, ਖਤਮ। ਕੋਈ ਕਿਤੇ ਜਾਣਾ ਘੁੰਮਣਾ ਨਹੀਂ, ਕੋਈ ਛੁੱਟੀ ਨਹੀਂ।
ਬਾਈ ਕਦੇ ਜੁੱਤੀਆਂ, ਬੂਟ, ਕੋਈ ਜਿਹੜਾ ਕੁਛ ਕੁਛ ਤਾਂ
ਦਿਲ ਤਾਂ ਕਰਦਾ ਹੋਊ ਯਾਰ ਵੀ ਅੱਜ ਮੈਂ ਇਹੋ ਜਿਹੀ ਜੁੱਤੀ, ਹਾਂ ਕੱਪੜੇ।
ਕਦੇ ਕਦੇ ਦਿਲ ਕਰ ਪੈਂਦਾ ਵੀ ਇੱਦਾਂ ਕਰਕੇ ਜਾਂਦੇ ਆ, ਇੱਦਾਂ ਕਰਕੇ ਜਾਂਦੇ ਆ, ਪਰ ਨਹੀਂ ਇੱਦਾਂ ਹੁੰਦਾ, ਚਾਹਤ ਖਤਮ, ਕੋਈ ਚਾਹਤ ਨਹੀਂ।
ਚਾਹਤ ਮਾਰਤੀ। ਓਏ ਹੋਏ।
ਜਿੱਦਾਂ ਫਾਦਰ ਸਾਹਿਬ ਕਹਿਣਗੇ ਵੀ ਆਹ ਕੱਪੜਾ ਮੇਰੇ ਪਸੰਦ ਆ, ਆਹ ਹੁਣ ਕਹਿਣਗੇ ਆਹ ਪਸੰਦ ਆ, ਮੈਂ ਕਿਹਾ ਵੀ ਲੈ ਲਓ, ਤੁਹਾਡੀ ਇੱਛਾ ਹੈਗੀ।
ਹੂੰ ਬਾਈ ਆਪਦੀ ਸ਼ਾਪਿੰਗ ਆਪ ਕਰਦਾ?
ਵੀਰੇ ਅੱਜ ਤੱਕ ਐ ਹਿਸਾਬ ਲਾ ਲਓ, ਮੈंने ਅੱਜ ਤੱਕ ਪਰਨੇ ਦਾ ਰੰਗ ਤੱਕ ਨਹੀਂ ਆ ਪਸੰਦ ਕਰਿਆ।
ਓਏ ਹੋਏ ਹੋਏ ਯਾਰ ਰਫਤਾਰ,
ਸਾਰੇ ਇੱਕ ਵਾਰ ਫਾਦਰ ਸਾਹਿਬ ਨੂੰ ਦਿਖਾਈਦਾ, ਫਿਰ ਮੰਮੀ ਨੂੰ ਦਿਖਾਈਦਾ, ਫਿਰ ਜਾ ਕੇ ਡਿਸਾਈਡ ਕਰਦੇ ਵੀ ਲਈਏ ਕਿ ਨਾ ਲਈਏ, ਬਸ ਉਹਨਾਂ ਦੇ ਉੱਪਰ ਡਿਪੈਂਡ।
ਮਤਲਬ ਸ਼ਾਪਿੰਗ ਨਾਂ ਦੀ ਕੋਈ ਜ਼ਿੰਦਗੀ 'ਚ ਅਹਿਮੀਅਤ ਨਹੀਂ।
ਨਹੀਂ ਸਰ, ਕਿਉਂ ਸ਼ਾਪਿੰਗ ਨਾਲ ਸਰ ਪੈਸਾ ਹੀ ਵੇਸਟ ਹੁੰਦਾ ਗਾ, ਅੱਜ ਕੱਲ੍ਹ ਕਮਾਉਣ ਲਈ ਜਿਗਰਾ ਚਾਹੀਦਾ।
ਓਹੋ ਰਫਤਾਰ ਇੱਕੀ ਸਾਲ ਦਾ ਨੌਜਵਾਨ ਆ, ਆਪ ਕਮਾਉਂਦਾ, ਹਾਲਾਂਕਿ ਉਹਨੂੰ ਖਰਚਣ ਦੇ ਵਿੱਚ ਸ਼ਰਮ ਨਹੀਂ ਆਣੀ ਚਾਹੀਦੀ, ਪਰ ਆਪ ਕਮਾ ਕੇ ਵੀ ਖਰਚਣ ਦਾ ਜ਼ਿਗਰਾ ਨਹੀਂ। ਪਹਿਲਾਂ ਘਰ ਆ, ਛੋਟਾ ਭਾਈ ਆ, ਕਬੀਲਦਾਰੀ ਯਾਰ ਮੋਢਿਆਂ ਤੇ। ਰਫਤਾਰ, ਮੈਂ ਕਹਿੰਦਾ ਯਾਰ ਬਹੁਤ ਵੱਡੀ ਗੱਲ ਆ।
ਇੱਥੇ ਮੈਂ ਇੱਕ ਹੀ ਗੱਲ ਕਹਿਣੀ ਚਾਹਣਾ,
ਓਏ ਹੋਏ।
ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ, ਸਭ ਤੋਂ ਪਹਿਲਾਂ ਤਾਂ ਮੇਰੀ ਇਹ ਵੀਡੀਓ ਸਾਡੇ ਜਿਹੜੇ ਇਲੈਕਸ਼ਨਾਂ ਦੇ ਵਿੱਚ ਲੀਡਰ ਖੜੇ ਹੋਏ ਆ ਉਹਨਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ। ਉਹਨਾਂ ਦੇ ਵਰਕਰਾਂ ਦੀ ਹੁਣ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਤੱਕ ਵੀਡੀਓ ਪਹੁੰਚਾਓ।
ਹੂੰ
ਇਹ ਅੱਗੇ ਪੜ੍ਹਨਾ ਚਾਹੁੰਦੇ ਆ, ਇਹਨਾਂ ਦੀ ਪੜ੍ਹਾਈ ਦਾ ਖਰਚਾ ਸਰਕਾਰ ਚੱਕੇ, ਕਿਉਂਕਿ ਮੁੰਡਾ ਕਿਰਤ ਕਰਦਾ, ਘਰ ਦੀਆਂ ਕੰਡੀਸ਼ਨਾਂ ਕੀ ਨੇ ਉਹ ਸਾਰਾ ਕੁਝ ਇਹਨਾਂ ਨੇ ਦੱਸਤਾ।
ਬਿਲਕੁਲ।
ਇੱਕੀ ਸਾਲ ਦੀ ਉਮਰ ਆ, ਇੱਕੀ ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕੋਈ ਕਹਿੰਦਾ ਮੈਨੂੰ ਗੁੱਚੀ ਚਾਹੀਦੀ ਆ, ਕੋਈ ਕਹਿੰਦਾ ਅਰਮਾਨੀ ਚਾਹੀਦੀ ਆ, ਕੋਈ ਕਹਿੰਦਾ ਆਈਫੋਨ ਚਾਹੀਦਾ ਆ।
ਬਿਲਕੁਲ।
ਕਈ ਤਾਂ ਆਪਦੇ ਮਾਂ ਪਿਓ ਦੇ ਗਲ ਦੇ ਵਿੱਚ ਗੂਠਾ ਦੇ ਕੇ ਫੋਨ ਲੈਂਦੇ ਆ, ਬੋਲਟ ਲੈਂਦੇ ਆ ਵੀ ਸਾਨੂੰ ਆਹ ਮੋਟਰਸਾਈਕਲ ਲੈ ਕੇ ਦੇ, ਨਹੀਂ ਮੈਂ ਤਾਂ ਕੋਠੇ ਤੋਂ ਛਾਲ ਮਾਰਦਾ। ਠੀਕ ਹੈ, ਇਹ ਮੁੰਡੇ ਨੇ ਆਪਦੇ ਸਾਰੇ ਸ਼ੌਂਕ ਮਾਰ ਕੇ ਆਪਦੀ ਜ਼ਿੰਮੇਵਾਰੀ ਸਮਝੀ, ਆਪਦੇ ਛੋਟੇ ਭਰਾ ਨੂੰ ਉਹਨੂੰ ਪੜ੍ਹਾ ਰਿਹਾ ਵੀ ਉਹ ਪੜ੍ਹ ਲਿਖ ਕੇ ਕਿਸੇ ਵੱਡੀ ਜੌਬ ਦੇ ਉੱਪਰ ਲੱਗੇ, ਘਰ ਦੀ ਕੰਡੀਸ਼ਨ ਜਿਹੜੀ ਸਹੀ ਹੋਵੇ।
ਓਏ ਸਹੀ ਆ, ਸੱਚ ਆ। ਬਿਲਕੁਲ। ਹੂੰ
ਇੱਥੇ ਜੇ ਅੱਜ ਵੀ ਸਾਡੇ ਲੀਡਰ, ਸਾਡੀਆਂ ਸਰਕਾਰਾਂ ਇਹਨਾਂ ਨੂੰ ਨਜ਼ਰ ਅੰਦਾਜ਼ ਕਰਨਗੀਆਂ, ਠੀਕ ਹੈ ਜੀ, ਤੇ ਤੁਸੀਂ ਦੇਖ ਲਓ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਭਵਿੱਖ ਕੀ ਹੋਊਗਾ।
ਹੂੰ ਹੂੰ
ਇਹ ਮੈਂ ਤੁਹਾਨੂੰ ਦੋ ਜਿਹੜੀਆਂ ਉਦਾਹਰਨਾਂ ਦਿਖਾਈਆਂ ਨੇ। ਉਧਰ ਦੂਜੇ ਪਾਸੇ ਰੇਹੜੀ ਲੱਗੀ ਹੋਈ ਆ, ਦੋ ਮੇਰੀਆਂ ਛੋਟੀਆਂ ਭੈਣਾਂ ਬੈਠੀਆਂ ਨੇ, ਆਪਦੇ ਹੀ ਸਰਕਾਰੀ ਕਾਲਜ ਦੇ ਸਾਹਮਣੇ ਰੇਹੜੀ ਲਾਉਣ ਦੇ ਲਈ ਮਜਬੂਰ ਨੇ।
ਹੂੰ
ਠੀਕ ਹੈ ਜੀ, ਤੇ ਦੂਸਰੇ ਪਾਸੇ ਆਹ ਸਿੱਖ ਸਰਦਾਰ ਨੌਜਵਾਨ ਮੁੰਡਾ, ਇੱਕੀ ਸਾਲ ਦੀ ਉਮਰ, ਅੰਮ੍ਰਿਤਧਾਰੀ ਨੌਜਵਾਨ, ਜਿਹੜਾ ਅੱਜ ਵੀ ਪਰਮਾਤਮਾ ਦੇ ਅੱਗੇ ਕੋਈ ਗਿਲਾ ਸ਼ਿਕਵਾ ਨਹੀਂ ਕਰਦਾ ਵੀ ਪਰਮਾਤਮਾ ਤੇਰਾ ਭਾਣਾ ਮੀਠਾ ਲੱਗੇ।
ਅੰਮ੍ਰਿਤਧਾਰੀ। ਹੂੰ ਸਹੀ।
ਸੋ ਇੱਥੇ ਸਾਡੇ ਜਿਹੜੇ ਮਲੇਰਕੋਟਲੇ ਦੇ ਵਾਸੀ ਆ, ਉਹ ਵੀ ਆਪਦਾ ਫਰਜ਼ ਸਮਝਣ ਤੇ ਸਾਡੀਆਂ ਸਰਕਾਰਾਂ ਵੀ ਆਪਦਾ ਜਿਹੜਾ ਫਰਜ਼ ਆ ਉਹ ਸਮਝਣ, ਜੇ ਅੱਗੇ ਪੜ੍ਹਨਾ ਚਾਹੁੰਦੇ ਆ ਇਹਨਾਂ ਦੀ ਪੜ੍ਹਾਈ ਦੇ ਵਿੱਚ ਸਹਾਇਤਾ ਕਰਨ।
ਬਿਲਕੁਲ। ਬਿਲਕੁਲ।
ਸੋ ਇਹ ਬੇਨਤੀਆਂ ਕਰਨੀਆਂ ਸੀ ਮੈਂ।
ਬਿਲਕੁਲ ਜੀ। ਅ, ਜਾਂਦੇ ਜਾਂਦੇ ਇੱਕ ਵੱਡਾ ਸਵਾਲ ਉਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਵੱਡੇ ਵੱਡੇ ਮਾਲਾਂ ਦੇ ਵਿੱਚ ਜਾ ਕੇ ਸ਼ਾਪਿੰਗ ਕਰਕੇ ਵੀ ਰੱਜਦੇ ਨਹੀਂ ਤੇ ਕਹਿੰਦੇ ਨੇ ਕਿ ਨਾ ਕਾਫੀ ਆ। ਕਾਫੀ ਕਿਹਨੂੰ ਕਹਿੰਦੇ ਨੇ? ਜਿਸ ਨੂੰ ਸ਼ਾਪਿੰਗ ਨਾਂ ਦੀ ਚੀਜ਼ ਦਾ ਨਹੀਂ ਪਤਾ ਤੇ ਸਭ ਤੋਂ ਵੱਡੀ ਗੱਲ ਜ਼ਿੰਮੇਵਾਰੀਆਂ ਦਾ ਬੜਾ ਵਧੀਆ ਤਰੀਕੇ ਦੇ ਨਾਲ ਪਤਾ। ਇਹ ਨੌਜਵਾਨ ਆ, ਅੰਮ੍ਰਿਤਧਾਰੀ ਨੌਜਵਾਨ ਆ, ਕਿਰਤ ਨੂੰ ਪਿਆਰ ਕਰਨ ਵਾਲਾ, ਸਵੇਰ ਤੋਂ ਸ਼ਾਮ ਤੱਕ ਪਰਿਵਾਰ ਦੀ ਸੋਚਦਾ, ਛੋਟੇ ਭਰਾ ਦੀ ਸੋਚਦਾ, ਉਸਦੀ ਪੜ੍ਹਾਈ ਦੀ ਤੇ ਬਿਮਾਰ ਮਾਂ ਦੀ ਦਵਾਈ ਦੀ ਤੇ ਘਰ ਚਲਾਉਣ ਦੀ। ਇਹ ਯਾਰ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ। ਜੇ ਤੁਹਾਨੂੰ ਲੱਗਿਆ ਕਿ ਵਾਕਈ ਕਿਰਤ ਮਿਹਨਤ ਇਸ ਨੌਜਵਾਨ ਨੂੰ ਹੌਸਲਾ ਅਫਜ਼ਾਈ ਕਰਨੀ ਆ, ਤਾਂ ਯਾਰ ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਵੀਰ ਦਾ ਹੌਸਲਾ ਅਫਜ਼ਾਈ ਕਰ ਦਿਓ। ਤੇ ਮਲੇਰਕੋਟਲਾ ਆਪਸੀ ਭਾਈਚਾਰਕ ਸਾਂਝ ਦਾ ਗੁਲਦਸਤਾ ਆ, ਇਹ ਪ੍ਰੂਫ ਆ, ਇਹ ਉਦਾਹਰਨ ਆ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।